ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ 11 12 2025। ਬਹੁਤ ਚੰਗੀਆਂ ਮੱਝਾਂ, ਵੱਡੇ ਅਡਰ ਵਾਲੀ ਮੱਝ ਦਿਖਾਉਣੇ ਆ ਤੁਹਾਨੂੰ। ਟੌਪ ਦੇ ਨਗੀਨੇ ਪਹੁੰਚੇ ਹੋਏ ਆ ਬਾਈ ਜੀ ਇੱਥੇ। ਬਹੁਤ ਹੀ ਵਧੀਆ ਸਿਰਾ ਲੱਗਿਆ ਪਿਆ। ਕਰਮ ਵਾਲਾ ਅਡਰ, ਕਰਮ ਵਾਲੀ ਦਾ ਅਡਰ ਗਾਈਆਂ ਵਾਂਗੂ ਥੱਲੇ ਲੱਗਦਾ ਬਾਈ ਜੀ।
ਕੀ ਮੁੱਲ ਵੀਰੇ ਦਾ?
ਉਹ ਡਬਲ ਮੱਝ ਆ, ਪਿੱਠ ਪੁੜੇ ਦੀ ਬਹੁਤ ਚੰਗੀ, ਟੌਪ ਦਾ ਨਗੀਨਾ ਕਹਿ ਸਕਦੇ ਆ ਇੱਕ। ਥੱਲਿਓਂ ਚੈੱਕ ਕਰਾ ਦਿੰਦੇ ਆ ਤੁਹਾਨੂੰ। ਥੱਲੇ ਲੱਗਦਾ ਧਰਤੀ ਨਾਲ ਲੇਵਾ। ਇਹ ਦੇਖ ਲਓ, ਬਹੁਤ ਵਧੀਆ ਸ਼ੌਕ ਨਾਲ ਪਾਲੀ ਸੀ ਬਾਈ ਦੀ। ਜਾਣਕਾਰੀ ਆਪਾਂ ਲੈ ਲੈਂਦੇ ਆ ਬਾਈ ਤੋਂ। ਬਾਈ ਆਈਂ ਉਰਾਂ ਮਾੜਾ ਜਿਹਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕਿਹੜੇ ਪਿੰਡੋਂ ਪਹੁੰਚੇ ਹੋ?
ਚੌਕੇ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਕਿਹੜੇ ਸੂਏ ਸੂਈ ਆ ਮੱਝ ਆਪਣੀ ਇਹ?
ਤੀਜੇ ਸੂਏ।
ਸੂਈ ਪਈ ਆ?
ਹਾਂ ਜੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ 20 ਕਿਲੋ ਪਾ ਦੂ।
ਤੇ ਆਪਣਾ ਵਪਾਰ ਦਾ ਕੰਮ ਆ, ਘਰ ਦੀ ਆ?
ਵਪਾਰ ਦਾ।
ਵੀ ਪੰਜ ਚਾਰ ਨਗ ਆਪਣੇ ਕੋਲੇ ਹੁੰਦੇ ਆ ਘਰੇ?
ਹਾਂ ਜੀ।
ਕੀ ਰੇਟ ਕਰਤਾ ਜੀ ਇਹਦਾ?
2.5 ਲੱਖ ਰੁਪਏ ਦਾ।
ਤੇ ਕਿੱਥੋਂ ਤੱਕ ਛੱਡਣੀ ਆ?
ਛੱਡ ਦੇ 2.20 ਦੀ।
2.20 ਦੀ ਛੱਡ ਦੇ। ਨੰਬਰ ਬੋਲ।
8360878704।
ਆ ਦੂਜੀਆਂ ਵੀ ਆਪਣੀਆਂ?
ਹਾਂ ਜੀ।
ਇਹਨਾਂ ਦੀ ਵੀ ਸਕੀ ਖੜੀਆਂ ਜਾਣਕਾਰੀ ਦੇ ਦੇ ਕੋਈ। ਆ ਵੀ ਮੱਝ ਬਾਈ ਦੀ ਆ। ਚੰਗੀਆਂ ਸ਼ੌਂਕ ਨਾਲ ਪਾਲੀਆਂ ਹੋਈਆਂ ਮੱਝਾਂ ਲਿਆਇਆ ਬਾਈ। ਅਡਰ ਉਡਰ ਬਹੁਤ ਵਧੀਆ ਬਣਾਏ ਆ। ਇਹ ਕਿਹੜੇ ਸੂਏ ਸੂਈ ਹੈ ਵੀਰੇ?
ਇਹ ਦੂਜੇ ਜੀ।
ਦੂਜੇ। ਇਹ ਕਿੰਨਾ ਕੁ ਦੁੱਧ ਕੱਢੂ?
ਇਹ 15 ਕਿਲੋ ਜੀ, ਪਾ ਦੂ 16 17 ਕਿਲੋ।
ਇਹਦਾ ਕੀ ਰੇਟ ਕਰਤਾ?
ਇਹਦਾ 3.20 ਜੀ।
3.20। ਕਿੱਥੋਂ ਕੁ ਤੱਕ ਛੱਡ ਦਿਆਂਗੇ?
3 ਲੱਖ ਦੀ ਦੇ ਦਾਂਗੇ।
3 ਲੱਖ ਦੀ ਦੇ ਦਿਆਂਗੇ ਬਾਈ ਕਹਿੰਦਾ। ਆ ਬੱਚਾ ਇਹਦਾ?
ਹਾਂ ਜੀ।
ਰਿੰਗ ਸਿੰਗ ਆ ਬਾਈ ਜੀ, ਕੁੰਡੇ ਬਹੁਤ ਵਧੀਆ, ਕੱਦ ਕਾਠ ਦੀ ਚੰਗੀ ਆ। ਇਹ ਸੂਣ ਵਾਲੀ ਸੂਈ ਪਈ ਆ?
ਸੂਈ ਹੋਈ ਹੈ ਜੀ।
ਇਹ ਕਿਹੜੇ ਸੂਏ?
ਇਹ ਵੀ ਤੀਜੇ ਜੀ।
ਤੀਜੇ ਸੂਏ ਇਹ ਸੂਈ ਆ ਬਾਈ ਜੀ। ਇਹ ਕਿੰਨਾ ਕੁ ਦੁੱਧ ਪਾਊ ਵੀਰੇ?
ਇਹਦੇ ਥੱਲੇ ਹੈਗਾ 13 ਕਿਲੋ, ਪਾ ਦੂ 15 ਕਿਲੋ।
15 ਕਿਲੋ ਦੁੱਧ ਦੇ ਦੂ ਭਰਾ ਕਹਿੰਦਾ, 13 ਕਿਲੋ ਹਾਜ਼ਰ ਆ ਹੁਣ। ਇਹਦਾ ਕੀ ਰੇਟ ਕਰਿਆ ਜੀ?
ਇਹਦਾ 1.5 ਲੱਖ ਰੁਪਏ।
1.5 ਲੱਖ ਇਹਦਾ ਜਾਇਜ਼ ਰੇਟ ਆ। ਆ ਵੀ ਆਪਣੀ ਆ?
ਹਾਂ ਜੀ।
ਇਹਦਾ ਬੱਚਾ ਬੁੱਚਾ ਮਰਿਆ?
ਹਾਂ ਜੀ, ਬੱਚਾ।
ਬੱਚਾ ਮਰਿਆ ਹੋਇਆ ਬਾਈ ਜੀ ਇਹਦਾ। ਇਹ ਕਿਹੜੇ ਸੂਏ ਸੂਈ ਆ?
ਪਹਿਲਾਂ ਵੀ।
ਭਲੂਣ ਕੱਟੀ ਆ ਪਹਿਲੇ ਸੂਏ। ਇਹਦਾ ਬੋਲਾ ਕਿੰਨਾ ਕੁ ਹੁਣ?
ਇਹਦੇ ਥੱਲੇ 10 ਕਿਲੋ।
ਇਹਦਾ ਕੀ ਰੇਟ ਕਰਤਾ?
ਇਹਦਾ 1.10।
1.10 ਇਹਦਾ ਰੇਟ ਆ ਬਾਈ ਜੀ, ਬੱਚਾ ਮਰਿਆ, ਪਹਿਲੇ ਸੂਏ ਸੂਈ ਹੋਈ।
ਅਲਟੇ ਤੇ ਲੱਗਦੀ।
ਚਾਟ ਤੇ ਪੈਂਦੀ ਆ?
ਨਾ, ਉਹ ਤੇ ਲੱਗਦੀ।
ਅੱਛਾ, ਉਹ ਤੇ ਲੱਗਦੀ ਹੈ, ਠੀਕ ਆ, ਜਿਹੜਾ ਮੂਹਰੇ ਅਲਟਾ। ਆ ਵੀ ਆਪਣੀ ਆ?
ਹਾਂ ਜੀ।
ਆ ਵੀ ਮੱਝ ਬਾਈ ਦੀ ਆ, ਪੰਜ ਛੇ ਨਗ ਲੈ ਕੇ ਆਇਆ ਭਰਾ।
ਇਹ ਵੀ ਤੀਜੇ ਸੂਏ ਆ।
ਤੀਜੇ ਸੂਏ ਇਹ ਸੂਈ ਆ ਬਾਈ ਜੀ। ਕਿੰਨਾ ਕੁ ਦੁੱਧ ਆ?
ਦੁੱਧ 12 ਕਿਲੋ।
12 ਕਿਲੋ ਇਹ ਥੱਲੇ ਦੁੱਧ ਆ।
ਰੇਟ 1.10।
ਇੱਕ ਦਾ ਰੇਟ ਇਹਦਾ ਨੰਬਰ ਬੋਲਤਾ ਹੀ ਬੋਲਣਾ।
ਹਾਂ, ਬੋਲਤਾ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਉਹ ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ ਬਾਈ ਜੀ। ਤੇ ਸਾਰੀਆਂ ਵੀਡੀਓ ਮੰਡੀਆਂ ਦੀਆਂ, ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਆਪਣੇ ਪੇਜ Bega Sidhu Farm ਤੇ ਤੁਸੀਂ ਦੇਖ ਸਕਦੇ ਹੋ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਬਾਈ।
FM Play by USB drive.
ਬਾਬੇ ਦੀ ਮੱਝ ਦਿਖਾ ਦੇ ਆਪਣੀ ਬਾਪੂ। ਆਹ ਕੁੰਡੀ ਮੱਝ ਆ ਪਹਿਲੇ ਸੂਏ ਸੂਈ ਆ, ਪਹਿਲੇ ਸੂਏ ਸੂਈ ਆ ਮੱਝ ਬਾਈ ਜੀ।
ਪਹਿਲੇ ਪਹਿਲੇ।
ਪਹਿਲੇ ਸੂਏ ਸੂਈ ਹੋਈ ਮੱਝ ਆ, ਬਹੁਤ ਸੋਹਣੀ। ਕਿੰਨਾ ਕੁ ਬੌਲਾ ਬਾਪੂ?
ਹੋਊਗਾ 10 ਕੁ ਕਿਲੋ।
10 ਕਿਲੋ ਬੌਲਾ। ਕੀ ਰੇਟ ਕਰਤਾ?
180।
180 ਰੇਟ ਆ। ਜਮਾ ਕੁੰਡ ਰਿੰਗ ਸਿੰਗਾ ਕੁੰਡੇ ਸੋਹਣੇ, ਬਹੁਤ ਵਧੀਆ। ਬਹੁਤ ਭਰੀ ਹੋਈ ਮੰਡੀ ਆ। ਕੀ ਰੇਟ ਕਰਿਆ ਬਾਈ?
ਇਹ 1.50 ਜੀ, 1.5 ਲੱਖ ਰੁਪਇਆ।
1.5 ਲੱਖ। ਕਿਹੜੇ ਸੂਏ ਸੂਈ ਆ?
ਦੂਜਾ ਸੂਆ, ਮੂੰਹ ਚੌਗੀ ਹੈ।
ਦੂਜਾ ਸੂਆ, ਮੂੰਹੋਂ ਚੌਗੀ ਆ। ਕਿੰਨਾ ਕੁ ਦੁੱਧ ਪਾ ਦੂ?
13 ਕਿਲੋ ਹੁਣ ਕੰਡੇ ਵਾਲਾ ਹੈ।
13 ਕਿਲੋ ਕੰਡੇ ਵਾਲਾ ਦੁੱਧ ਆ, ਤਸੱਲੀ ਦਿੰਦਾ ਬਾਈ।
ਕੰਡੇ ਵਾਲਾ ਹੈ 14। ਹਾਂ, ਜਾ ਕੇ 10 ਡੰਗ ਚੋਲੋ।
ਕਿੱਥੋਂ ਪਹੁੰਚੇ ਆਪਾਂ?
ਜੈਤੋ ਤੋਂ ਜੀ, ਸਾਹੂ ਸਿੰਘ ਨੰਬਰਦਾਰ, ਕੋਠੇ ਚੰਦ ਸਿੰਘ ਵਾਲੇ।
ਅੱਛਾ, ਕਿਹੜੇ ਸੂਏ ਸੂਈ ਆਖਿਆ ਸੀ ਇਹ?
ਦੂਜਾ ਸੂਆ ਜੀ, ਮੂੰਹ ਚੌਗੀ ਹੈ।
ਦੂਜੇ। ਰੇਟ 1.5 ਲੱਖ।
1.5 ਲੱਖ ਜੀ।
ਨੰਬਰ ਬੋਲ ਇੱਕ ਵਾਰੀ ਆਪਣਾ।
96461 91970 ਜੀ।
ਇੱਕ ਹੀ ਆਪਣੀ ਕੋਲ ਹੋਰ ਵੀ ਆ।
ਇੱਕ ਹੀ ਹੈ ਜੀ ਆਪਣੀ ਤਾਂ।
ਧੰਨਵਾਦ ਬਾਪੂ, ਮਿਹਰਬਾਨੀ, ਸ਼ੁਕਰੀਆ। ਨੰਬਰ ਦੇਤਾ ਬਾਈ ਨੇ। ਬਾਕੀ ਰਾਮਪੁਰ ਪਹੁੰਚਦਾ ਉਹਨਾਂ ਤੋਂ ਹਨਾ, ਸਾਰੀਆਂ ਮੰਡੀਆਂ ਤੇ ਆਉਂਦਾ ਤਕਰੀਬਨ ਬਾਈ।
ਹਾਂਜੀ ਹਾਂਜੀ, ਰਾਮਪੁਰੇ ਮੋੜ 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 ਸਾਹਿਬ ਦੇ ਸਾਈਡ।
ਪਾਰ ਦਾ ਕੰਮ ਆ ਭਰਾ ਦਾ, ਪੰਜ ਚਾਰ ਨਗ ਘਰੇ ਵੀ ਹੁੰਦੇ ਹੋਣੇ।
ਹਾਂਜੀ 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 ਹਾਂਜੀ।
ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਉਹ ਵੱਡੀ ਗਿਣਤੀ ਚ ਬਾਈ ਜੀ ਮੇਲਾ ਲੱਗਿਆ ਹੋਇਆ ਚੰਗਾ, ਗਾਵਾਂ ਵੀ ਖੜੀਆਂ ਵਿੱਚ, ਬਹੁਤ ਫੁੱਲ ਭਰੀ ਹੋਈ ਮੰਡੀ ਆ।
ਸਾਰੀਆਂ ਵੀਡੀਓ ਆਪਣੇ ਪੇਜ ਤੇ ਚੱਲੀ ਜਾਂਦੀਆਂ, Bega Sidhu Farm Punjabi ਚ, ਫੇਸਬੁੱਕ ਤੇ YouTube ਅੰਗਰੇਜ਼ੀ ਚ ਬਾਈ ਜੀ। ਤੇ ਕੋਈ ਵੀ ਸੌਦਾ ਕਰਨਾ ਆਪਦੀ ਤਸੱਲੀ ਆਪ ਕਰਨੀ ਹੈ, ਦੇਖ ਭਰ ਕੇ ਕਰਨਾ। ਸਾਡਾ ਕੰਮ ਹੁੰਦਾ ਦੱਸ ਪਾਉਣੀ ਦਿਖਾਉਣਾ। ਮੰਡੀ ਧਨੌਲਾ ਉਹ ਚੰਗੀਆਂ ਮੱਝਾਂ ਗਾਵਾਂ ਇੱਥੇ ਪਹੁੰਚੀਆਂ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 94799 83008। ਚੰਗੀਆਂ ਰੌਣਕਾਂ ਲੱਗੀਆਂ। ਕਿਹੜੇ ਸੂਏ ਸੂਈ ਹੈ ਬਾਈ ਮੱਝ ਆਪਣੀ?
ਚੌਥੇ ਸੂਏ।
ਚੌਥੇ ਸੂਏ ਸੂਈ ਹੋਈ। ਕਿੰਨਾ ਚਿਰ ਹੋ ਗਿਆ ਜੀ?
ਹੋ ਗਏ 5 ਕੁ ਦਿਨ।
5 ਦਿਨ ਹੋ ਗਏ ਹੈ। ਕਿੰਨਾ ਕੁ ਦੇਊ ਦੁੱਧ?
ਦੁੱਧ ਇਹਦਾ 10 ਲੀਟਰ ਚੋਇਆ, ਬਾਕੀ ਸੇਵਾ ਦਾ।
ਅੱਛਾ, ਹਾਂਜੀ ਉਹ ਤਾਂ ਹੈ।
ਸਾਡੇ ਕੋਲੇ ਨਾ ਮਾਲ ਡੰਗਰ ਵਾਲਾ ਤੇ ਸੇਵਾ ਹੁੰਦੀ।
ਕੀ ਰੇਟ ਕਰਤਾ ਬਾਪੂ?
1.25 ਹੈ।
ਕਿੱਥੋਂ ਕੁ ਤੱਕ ਛੱਡਣੀ ਆ?
ਇਹ ਹੁਣ ਤੂੰ ਵੇਖ ਲੈ
ਮਾਨਤਾਨ ਕਰ ਦਿਓ ਵਿੱਚੋਂ।
ਹੈ, ਇਹੀ ਤਾਂ ਜਾਇਜ਼ ਹੀ ਮੰਗੇ ਆ, ਫਿਰ ਤੁਸੀਂ ਵੇਖ ਲਓ।
ਹਾਂ, ਇੱਕ 15 ਹੀ ਦੇ ਦਿਆਂਗੇ, 15 ਦੀ।
ਹੈਂ।
ਨੰਬਰ ਬੋਲ ਦਿਓ ਜ਼ਿਆਦਾ ਤਾਂ,
ਕਿਵੇਂ?
ਨੰਬਰ ਜ਼ਿਆਦਾ ਤਾਂ ਬੋਲ ਦੇ।
98726 18934 ਜੀ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵੱਡੀ ਗਿਣਤੀ 'ਚ ਪਸ਼ੂ ਪਹੁੰਚੇ ਹੋਏ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।